ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਨਵੇਂ-ਨਵੇਂ ਫਿਰ sohne sohne suit ਤੁਹਾਡੇ ਲਈ ਲੈ ਕੇ ਆਏ ਹਾਂ। ਜਿਹੜੀ ਅੱਜ ਆਪਾਂ ਵੀਡੀਓ ਇਹ ਅਪਲੋਡ ਕਰ ਰਹੇ ਹਾਂ ਜੀ, ਇਹ ਵੀਡੀਓ ਅਪਲੋਡ ਕਰਨ ਦਾ ਇਹੀ ਮਤਲਬ ਉਹ ਆਪਣਾ, ਕਿਉਂਕਿ ਕੱਲ੍ਹ ਨੂੰ ਸੰਡੇ ਹੈ ਜੀ। ਸੰਡੇ ਕਰਕੇ ਆਪਾਂ ਸੰਡੇ ਨੂੰ ਤੁਹਾਨੂੰ ਪਤਾ ਹੈ ਹਮੇਸ਼ਾ ਆਪਾਂ ਸਕਿੱਪ ਕਰਦੇ ਹੁੰਦੇ ਹਾਂ ਸੰਡੇ, ਬਟ ਆਪਣੀ ਲੱਗ ਰਹੀ ਹੈ ਸੇਲ, ਸਟਾਕ ਕਲੀਅਰੈਂਸ ਸੇਲ ਜਿਹੜੀ ਆਪਾਂ ਲਗਾਈ ਹੋਈ ਹੈ, ਉਹਦੇ ਹਿਸਾਬ ਨਾਲ ਤਾਂ ਆਪਾਂ ਨੂੰ ਹਨਾ ਵੀਡੀਓ ਪਾਉਣੀ ਪੈਣੀ ਹੈ, ਤਾਂ ਹੀ ਆਪਣਾ ਸਟਾਕ ਜਿਹੜਾ ਕਲੀਅਰ ਹੋਊਗਾ। ਔਰ ਇੱਕ ਹੋਰ ਜੀ ਭੈਣਾਂ ਨੂੰ ਬੇਨਤੀ ਹੈ, ਜੋ ਕੱਲ੍ਹ ਨੂੰ ਸੰਡੇ ਨੂੰ ਆਉਣ ਦਾ ਪਲਾਨ ਬਣਾ ਵੀ ਰਹੀਆਂ ਨੇ, ਤਾਂ ਆਪਾਂ ਸੰਡੇ ਨੂੰ ਜੀ ਸ਼ਾਪ ਦੇ ਉੱਪਰ 2 ਵਜੇ ਤੱਕ ਹੀ ਹੁੰਦੇ ਆ, 2 ਤੋਂ ਬਾਅਦ ਨਹੀਂ ਹੁੰਦੇ। ਜਦੋਂ ਵੀ ਤੁਸੀਂ ਆਉਣਾ ਤਾਂ ਸ਼ਾਪ 'ਤੇ ਮਤਲਬ ਮੈਨੂੰ ਕਾਲ ਕਰਕੇ ਹੀ ਆਉਣਾ ਹੈ। ਆਪਾਂ ਬੁਢਲਾਡਾ district Mansa ਤੋਂ ਆ ਜੀ। ਸ਼ਾਪ ਦਾ ਜਿਹੜਾ ਐਡਰੈਸ ਹੈ ਤੁਹਾਨੂੰ ਮਿਲ ਜੂਗਾ ਜਦੋਂ ਤੁਸੀਂ ਆਓਗੇ, ਮੇਰੇ ਇਸੇ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਐਡਰੈਸ ਲੈ ਸਕਦੇ ਹੋ। ਲੋਕੇਸ਼ਨ ਆਪਣੀ ਗੂਗਲ 'ਤੇ ਹੈਗੀ ਹੈ ਜੀ, ਗੂਗਲ ਮੈਪ ਤੋਂ ਤੁਸੀਂ Location Fateh collection BLZ ਵੀ ਭਰ ਕੇ ਤੁਸੀਂ ਆਪਣਾ ਜਿਹੜਾ ਸ਼ਾਪ 'ਤੇ ਵਿਜ਼ਿਟ ਕਰ ਸਕਦੇ ਹੋ। ਅੱਜ ਜਿਹੜੇ ਸੂਟ ਲੈ ਕੇ ਆਏ ਜੀ ਆਪਾਂ, ਇਹ ਗਰਮੀ ਦੇ ਵਿੱਚ ਆਈ ਸੀਗੀ ਕਾਟਨ ਦੇ ਉੱਤੇ ਸੀਰਤ ਕਲੈਕਸ਼ਨ ਹਨਾ, ਆਰੀ ਵਰਕ ਨਾਲ ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਵੀ ਆ। ਔਰ ਸਰਦੀ ਦੇ ਵਿੱਚ ਵੀ ਆਪਾਂ ਉਹੀ ਚੀਜ਼ ਤੁਹਾਨੂੰ ਲਿਆਤੀ ਹੈ, ਬਹੁਤ ਪਸੰਦ ਆਈ ਸੀ ਜੀ। ਇਹ ਹੈ ਵਧੀਆ ਪਸ਼ਮੀਨਾ ਲੱਗਿਆ ਜੀ, ਬਹੁਤ ਸੋਹਣਾ ਪਸ਼ਮੀਨਾ। ਨਾਲ ਇਹ ਸਾਰਾ ਜਿਹੜੀ ਸ਼ਰਟ ਰਹੇਗੀ ਜੀ ਇੱਦਾਂ ਰਹੇਗੀ। ਸੈਕਿੰਡ ਜਿਹੜਾ ਇਹਦਾ ਕਲਰ ਹੈਗਾ ਜੀ ਆਪਣਾ, ਇਹ ਹੈਗਾ ਗ੍ਰੀਨ ਦੇ ਨਾਲ। ਦੇਖੋ ਬਹੁਤ ਸੋਹਣਾ ਜਿਹੜੀ ਇਹਦੀ ਪ੍ਰਿੰਟਿੰਗ ਹੈ, ਰੰਗੋਲੀ ਪ੍ਰਿੰਟਿੰਗ ਹੀ ਆਏਗੀ ਜੀ, ਸਾਰੀ ਸਾਰੀ ਰੰਗੋਲੀ ਪ੍ਰਿੰਟਿੰਗ ਹੈ। ਸਾਰਾ ਇਹਦੇ ਉੱਤੇ ਇੱਦਾਂ ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹਦੀ ਬਾਟਮ ਰਹਿਣ ਵਾਲੀ ਹੈ ਜੀ ਗ੍ਰੀਨ, ਇਹ ਵਾਲੀ ਗ੍ਰੀਨ ਹੈਗੀ ਹੈ ਜੀ ਇਹਦੀ ਬਾਟਮ। ਬਹੁਤ ਸੋਹਣਾ ਇਹ ਸੂਟ ਬਣੂਗਾ, ਗ੍ਰੀਨ ਕਲਰ ਦੀ ਇਹਦੀ ਬਾਟਮ ਹੈ। ਵਧੀਆ ਪਸ਼ਮੀਨਾ ਹੈ ਜੀ, ਇੱਦਾਂ ਦੀ ਕੋਈ ਨੀਗਾ, ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ। ਔਰ ਇਹਦਾ ਜਿਹੜਾ ਪ੍ਰਾਈਸ ਹੈ ਜੀ, ਇੱਕ ਸੂਟ ਮਿਲੂਗਾ ਤੁਹਾਨੂੰ 850 ਦਾ, ਦੋ ਸੂਟ ਮਿਲਣਗੇ 1600 ਦੇ। ਸ਼ਿਪਿੰਗ ਐਕਸਟਰਾ ਹੀ ਰਹੂਗੀ। ਭੈਣਾਂ ਨੂੰ ਬੇਨਤੀ ਹੈ ਜੀ, ਸ਼ਿਪਿੰਗ ਵਾਸਤੇ ਨਾ ਕਿਹਾ ਕਰੋ, ਕਿਉਂਕਿ ਗਰਮੀ ਤੇ ਸਰਦੀ ਦੇ ਕੱਪੜੇ ਦੇ ਵਿੱਚ ਫਰਕ ਹੁੰਦਾ। ਗਰਮੀ ਦਾ ਹਲਕਾ ਹੁੰਦਾ, ਸਰਦੀ ਦਾ ਕੱਪੜਾ ਥੋੜ੍ਹਾ ਹੈਵੀ ਹੋਣ ਕਰਕੇ ਜੀ ਸ਼ਿਪਿੰਗ ਜ਼ਿਆਦਾ ਪੈਂਦੀ ਹੈ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਨਿਓਨ ਪੈਰਟ ਦੇ ਨਾਲ, ਨਿਓਨ ਮਹਿੰਦੀ ਲਾ ਲਓ, ਕਾਫੀ ਟ੍ਰੈਂਡ ਦੇ ਵਿੱਚ ਜਿਹੜਾ ਕਲਰ ਹੈ। ਉਹਦਾ ਵੀ ਜਿਹੜੀ ਇਹਦੀ ਪਹਿਲਾਂ ਸ਼ਰਟ ਦੀ ਪ੍ਰਿੰਟਿੰਗ ਦਿਖਾਵਾਂ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ ਸ਼ਰਟ ਦੀ ਵੀ। ਇਹ ਦੇਖੋ, ਇਹਦੀ ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ। ਇਹ ਹੈਗੀ ਜੀ ਇਹਦੀ ਸ਼ਰਟ ਦੀ ਪ੍ਰਿੰਟਿੰਗ, ਕਾਫੀ ਅੱਛੀ ਪ੍ਰਿੰਟਿੰਗ ਹੈ ਜੀ ਸ਼ਰਟ ਦੀ। ਇਹ ਹੈਗੀ ਇਹਦੀ ਬਾਟਮ। ਛੋਟੀ ਜਿਹੀ ਵੀਡੀਓ ਆਪਾਂ ਬਣਾਵਾਂਗੇ ਜੀ, ਜ਼ਿਆਦਾ ਵੱਡੀ ਨਹੀਂ ਬਣਾਉਂਦੇ। ਨਿਓਨ ਮਹਿੰਦੀ ਸ਼ੇਡ ਹੈ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਇੱਕ ਸੂਟ ਰਹਿਣ ਵਾਲਾ ਆਪਣਾ 850, ਦੋ ਲਓਗੇ ਤਾਂ 1600 ਰੁਪਏ ਦੇ ਜਿਹੜੇ ਦੋ ਸੂਟ ਤੁਹਾਨੂੰ ਮਿਲ ਜਾਣਗੇ ਜੀ। ਇਹ ਸੀਗਾ ਇਹਦਾ ਸੈਕਿੰਡ। ਇਸ ਤੋਂ ਬਾਅਦ ਨੈਕਸਟ ਜਿਹੜਾ ਡਿਜ਼ਾਈਨ ਹੈਗਾ, ਇਹਦੇ ਵਿੱਚ ਜਿਹੜੇ ਕਲਰ ਨੇ ਬਹੁਤ ਸੋਹਣੇ ਫਾਸਟ ਕਲਰ ਨੇ ਇਹਦੇ ਵਿੱਚ, ਡਾਰਕ ਕਲਰ ਨੇ ਇਹਦੇ ਵਿੱਚ ਜਿਹੜੇ ਪ੍ਰਿੰਟ ਦੇ ਵਿੱਚ ਇੱਦਾਂ।
ਕੰਸੈਪਟ ਸੇਮ ਹੀ ਹੈ ਜੀ ਸਾਰਿਆਂ ਦਾ, ਫਰੰਟ ਬੈਕ ਬਾਜੂ ਸਾਰੇ ਕਿਤੇ ਇਹੀ ਵਰਕ ਆਊਗਾ। ਨਾਲ ਇਹਦੀ ਇਹ ਵਾਲੀ ਬਾਟਮ ਹੈ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ ਇਹਦਾ। ਇਹ ਦੋ ਕਲਰਾਂ ਦੇ ਵਿੱਚ ਆਇਆ। ਇੱਕ ਇਹਦਾ ਕਲਰ ਹੈਗਾ ਸੀ ਜੀ ਇੱਦਾਂ, ਇਹ ਵਾਲੇ ਜਿਹੜੇ ਫਾਸਟ ਕਲਰ ਦੇ ਵਿੱਚ ਆਏ ਨੇ। ਇੱਕ ਕਲਰ ਹੈਗਾ ਸੀ ਗ੍ਰੀਨ ਜਿਹਾ, ਇੱਕ ਕਲਰ ਹੈਗਾ ਦਾ sky blue, sky blue bottom. ਦੋ ਕਲਰ ਦੀ ਬਾਟਮਸ ਨਾਲ ਆਇਆ ਜੀ, ਇਹਦੀ ਸਕਾਈ ਬਲੂ ਬਾਟਮ ਹੈ। ਸੋਹਣਾ ਜੀ ਇਹ ਵੀ ਬਹੁਤ। ਇਸ ਤੋਂ ਬਾਅਦ ਆਇਆ ਆਪਣਾ ਇਹ ਵਾਲਾ ਸ਼ੇਡ। ਇਹਦੀ ਆ ਪ੍ਰਿੰਟਿੰਗ ਹੈ ਜੀ, ਪ੍ਰਿੰਟਿੰਗ ਦੇ ਉੱਤੇ ਵਰਕ ਹੈ, ਬਹੁਤ ਸੋਹਣਾ ਫਲਾਵਰ ਪ੍ਰਿੰਟ ਹੈ, ਨਾਲ ਇਦਾਂ ਦੀ ਬਾਟਮ ਹੈ। ਇਹਦੇ ਵਿੱਚ ਵੀ ਤੁਹਾਨੂੰ ਇੱਕ ਕਲਰ ਹੋਰ ਮਿਲੂਗਾ, ਇਹ ਮਿਲੂਗਾ ਜੀ ਬਲੈਕ। ਇੱਕ ਕਲਰ ਮਿਲੂਗਾ ਇਹਦਾ ਬਲੈਕ। ਬਹੁਤ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। ਇਹ ਦੇਖੋ ਜੀ, ਮੈਂ ਤੁਹਾਨੂੰ ਇਹਦੇ ਕਲਰ ਦਿਖਾਏ ਨੇ। ਇੱਕ ਤਾਂ ਵਾਲੀ ਬਾਟਮ ਦੇ ਨਾਲ ਦਿਖਾਇਆ ਜੀ ਮੈਂ ਤੁਹਾਨੂੰ, ਇੱਕ ਦਿਖਾਇਆ ਜੀ ਸੀ ਗ੍ਰੀਨ ਬਾਟਮ ਦੇ ਨਾਲ। ਸਾਰਾ ਹੀ ਰਹੂਗੀ ਜਿਹੜੀ ਪ੍ਰਿੰਟਿੰਗ, ਸਾਰੀ ਰਹੂਗੀ ਆਪਣੀ ਰੰਗੋਲੀ ਪ੍ਰਿੰਟਿੰਗ ਜੀ ਰਹੂਗੀ। ਇੱਕ ਦਿਖਾਇਆ ਜੀ ਮੈਂ ਤੁਹਾਨੂੰ ਸਕਾਈ ਬਲੂ ਬਾਟਮ ਦੇ ਨਾਲ। ਇੱਕ ਹੈਗਾ ਜੀ ਆਪਣਾ ਨਿਓਨ ਮਹਿੰਦੀ ਬਾਟਮ ਦੇ ਨਾਲ, ਇੱਕ ਹੈਗਾ ਡਾਰਕ ਮਹਿੰਦੀ ਦੇ ਥੋੜ੍ਹਾ ਜਿਹਾ ਡਾਰਕ ਗ੍ਰੀਨ ਦੀ ਬਾਟਮ ਦੇ ਨਾਲ, ਇੱਕ ਹੈਗਾ ਜੀ ਆਪਣਾ ਇਹ ਵਾਲਾ ਕਲਰ ਜਿਹਦੀ ਕਿ ਇਦਾਂ ਦੀ ਬਾਟਮ ਹੈ, ਫਲਾਵਰ ਪ੍ਰਿੰਟ ਹੈ, ਇੱਕ ਹੈਗਾ ਬਲੈਕ ਦੇ ਵਿੱਚ। ਇਹ ਸਾਰੇ ਕਲਰ ਤੁਹਾਨੂੰ ਇਹ ਸਾਰੇ ਸੂਟ ਮਿਲ ਜਾਣਗੇ। ਜਿੱਦਾਂ ਇਹ ਗ੍ਰੀਨ ਵਾਲੇ ਆ ਜੀ, ਦੋ ਮਹਿੰਦੀ ਹੈ ਤੇ ਚਾਰ ਜਿਹੜੇ ਸੂਟ ਆਪਣੇ ਕੋਲੇ ਡਾਰਕ ਗ੍ਰੀਨ ਨਾਲ ਹੈ। ਕਾਫੀ ਜ਼ਿਆਦਾ ਸਟਾਕ ਹੈ, ਜਿਹਨੇ ਵੀ ਲੈਣਾ ਲੈ ਸਕਦੇ ਹੋ ਔਰ ਪ੍ਰਾਈਸ ਵੀ ਜੈਨੂਅਨ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇੱਕ ਸੂਟ ਲਓਗੇ ਤਾਂ ਇੱਕ ਸੂਟ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ ਸਿਰਫ 850। ਅਗਰ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਲੈਣਾ ਚਾਹੁੰਦੇ ਹੋ, ਇਹਦੇ ਇੱਕ ਤੋਂ ਜ਼ਿਆਦਾ ਸੂਟ ਲੈਣਾ ਚਾਹੁੰਦੇ ਹੋ ਜੀ, ਤਾਂ ਪ੍ਰਾਈਸ ਤੁਹਾਨੂੰ ਦੋ ਸੂਟ ਹੋ ਜਾਣਗੇ ਜੀ 1600। ਚਾਰ ਸੂਟ ਵੀ ਉਸੇ ਅਕੋਰਡਿੰਗ ਹੀ ਹੋਣਗੇ ਜੋ ਵੀ ਤੁਸੀਂ, ਹੈ ਨਾ। ਮੈਂ ਤੁਹਾਨੂੰ ਦੱਸਤਾ ਜੀ ਇਹਦਾ ਪ੍ਰਾਈਸ ਵੀ ਔਰ ਸ਼ਿਪਿੰਗ ਐਕਸਟਰਾ ਹੀ ਰਹੂਗੀ। ਦੁਬਾਰਾ ਤੋਂ ਫਿਰ ਦੱਸ ਦਿੰਦੀ ਹਾਂ। ਅੱਜ ਦੀ ਵੀਡੀਓ, ਸੈਕਿੰਡ ਵੀਡੀਓ ਪਾਉਣ ਦਾ ਇਹੀ ਆਪਣਾ ਮਕਸਦ ਸੀਗਾ। ਕੱਲ੍ਹ ਨੂੰ ਸੰਡੇ ਹੈ, ਸੰਡੇ ਨੂੰ ਸ਼ਾਪ ਆਪਾਂ ਹਾਫ ਡੇ ਹੀ ਰੱਖਦੇ ਹਾਂ, ਉਸ ਤੋਂ ਬਾਅਦ ਕਲੋਜ਼ ਕਰ ਦਿੰਦੇ ਹਾਂ। ਔਰ ਸ਼ਾਪ 'ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜੀ ਸਦਕੇ ਆ ਸਕਦੇ ਹੋ, ਬਟ 2 ਵਜੇ ਤੋਂ ਪਹਿਲਾਂ ਪਹਿਲਾਂ ਕਾਲ ਕਰਕੇ ਹੀ ਸ਼ਾਪ 'ਤੇ ਆਇਓ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਸੈਕਿੰਡ ਵੀਡੀਓ ਸੀਗਾ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮਿਲਦੇ ਆਪਾਂ ਮੰਡੇ ਨੂੰ ਔਰ ਲੋਹੜੀ ਵਾਲੇ ਦਿਨ ਤੁਹਾਨੂੰ ਸਪੈਸ਼ਲ ਵੀਡੀਓ, ਤੁਹਾਨੂੰ ਇੱਕ ਆਫਰ ਵਾਲੀ ਵੀਡੀਓ ਮਿਲੂਗੀ। ਉਹ ਤੁਹਾਨੂੰ ਲੋਹੜੀ ਵਾਲੇ ਦਿਨ, ਹੈ ਨਾ, ਲੋਹੜੀ 'ਤੇ ਆਫਰ ਮਿਲਣਗੇ। ਠੀਕ ਹੈ ਜੀ, ਆਪਾਂ ਵੀਡੀਓ ਦਾ ਹੁਣ ਐਂਡ ਕਰਦੇ ਹਾਂ। Thank you.